ਪੰਦਰਾਂ ਅਗਸਤ ਦੇ ਮੱਦੇਨਜ਼ਰ ਪਟਿਆਲਾ ਪੁਲਿਸ ਨੇ ਜਿਹੜਾ ਹੈਗਾ ਕਿ ਟ੍ਰੈਫਿਕ ਨੂੰ ਲੈ ਕੇ ਨਵੇਂ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਨੇ। ਸਾਡੇ ਨਾਲ DSP ਕਰਨੈਲ ਸਿੰਘ ਟ੍ਰੈਫਿਕ ਇੰਚਾਰਜ ਜਿਹੜੇ ਹੈਗੇ ਨੇ, ਉਹ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਟ੍ਰੈਫਿਕ ਨੂੰ ਲੈ ਕੇ ਪੰਦਰਾਂ ਅਗਸਤ ਦੇ ਮੱਦੇਨਜ਼ਰ ਜਿਹੜੇ ਹੈਗੇ ਨੇ ਅ, ਮ- ਅ, ਸਾਰੇ ਰੂਟਸ ਡਾਈਵਰਟ ਕਰ ਦਿੱਤੇ ਗਏ ਨੇ, ਕੀ ਕੀ ਰੂਟਸ ਨੇ ਸਾਰੇ?
ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ। ਇਸ ਫੋਰਸ ਨੇ ਸਿਰਫ ਛੇ ਮਿੰਟ ਉਨੱਤੀ ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ ਇੱਕ ਸੌ ਚੁਤਾਲੀ ਅਤਿ ਆਧੁਨਿਕ ਵਾਹਨ ਪੰਜਾਬ ਭਰ ਦੇ ਨਾਜ਼ੁਕ ਰਸਤਿਆਂ ਤੇ ਚੌਵੀ ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਹੀਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੌਨਸ ਵਗੈਰਾ ਰੱਖੀਆਂ, ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। ਤੀਹ ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਹੈ, ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼, ਜਿਹੜਾ ਕਿ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਅਪੋਲੋ ਗਰਾਊਂਡ ਵਿਖੇ, ਅ, ਸੋ ਜੋ ਹੈਵੀ ਵਹੀਕਲ ਹੈ, ਜਿਸ ਤਰ੍ਹਾਂ ਕਿ ਆਪਾਂ ਸਰਹੰਦ ਰੋਡ ਤੋਂ ਆਉਂਦੇ ਹਾਂ, ਸਰਹੰਦ ਬਾਈਪਾਸ ਤੋਂ ਉਹ ਜਿਹੜਾ ਹੈ ਕਿ ਬਾਈਪਾਸ ਹੁੰਦਿਆਂ ਹੋਇਆ ਔਰ ਜਿਸ ਨੇ ਸੰਗਰੂਰ ਜਾਣਾ ਹੈ, ਉਧਰੋਂ ਦੀ ਹੀ ਜਾਇਆ ਜਾਏਗਾ। ਔਰ ਇਸੇ ਤਰ੍ਹਾਂ ਜਿਹੜੀ ਟ੍ਰੈਫਿਕ ਰਾਜਪੁਰਾ ਰੋਡ ਤੋਂ ਆ ਰਹੀ ਆ, ਉਹ ਨਵਾਂ ਬੱਸ ਅੱਡੇ ਦੀ ਜਿਹੜੀ ਲਾਈਟਾਂ ਉਸੇ ਤੋਂ ਹੀ ਬਾਈਪਾਸ ਹੁੰਦੇ ਹੋਏ ਜਾਏਗੀ। ਇਸੇ ਤਰ੍ਹਾਂ ਜਿਹੜਾ ਦੇਵੀਗੜ੍ਹ ਰੋਡ ਹੈ, ਦੇਵੀਗੜ੍ਹ ਰੋਡ ਤੋਂ ਵੀ ਆਉਂਦੇ ਹੋਏ ਜਿਹੜੀ ਟ੍ਰੈਫਿਕ ਹੈ, ਉਹ ਬਾਈਪਾਸ ਤੋਂ ਅੰਦਰ ਨਹੀਂ ਐਂਟਰ ਹੋਏਗੀ। ਔਰ ਇਸੇ ਤਰ੍ਹਾਂ ਅੱਗੇ ਡਕਾਲਾ ਰੋਡ ਹੈ, ਉਹ ਹੀ ਉੱਥੋਂ ਵੀ ਜਿਹੜੀ ਹੈ ਬਾਈਪਾਸ ਹੀ ਹੁੰਦਿਆਂ ਹੋਇਆ ਜਿਹੜੀ ਜਾਏਗੀ। ਅ, ਇਸ ਤੋਂ ਇਲਾਵਾ ਸੰਗਰੂਰ ਰੋਡ ਹੋ ਗਿਆ, ਸੰਗਰੂਰ ਅ, ਜਿਹੜਾ ਬਾਈਪਾਸ ਹੈ ਉਸ ਤੋਂ ਅੱਗੇ ਐਂਟਰ ਨਹੀਂ ਹੋਏਗੀ। ਇਸ ਤੋਂ ਇਲਾਵਾ ਨਾਭਾ ਰੋਡ ਹੋ ਗਿਆ, ਨਾਭਾ ਰੋਡ ਤੋਂ ਜਿਹੜਾ ਦਬਲਾਨ ਰੋਡ ਹੈ, ਦਬਲਾਨ ਰੋਡ ਤੋਂ ਅ, ਹੁੰਦੇ ਹੋਏ ਜਿਹੜਾ ਬਾਈਪਾਸ ਤੋਂ ਹੀ ਅ, ਜਿਹੜੀ ਹੈਵੀ ਟ੍ਰੈਫਿਕ ਜਾਏਗੀ। ਔਰ ਅ, ਇਸ ਤੋਂ ਇਲਾਵਾ ਜਿਹੜਾ ਹੈ ਭਾਦਸੋਂ ਰੋਡ, ਉਹ ਜਿਹੜਾ ਹੈ ਉੱਥੋਂ ਭਾਦਸੋਂ ਰੋਡ ਤੋਂ ਹੁੰਦੇ ਹੋਏ ਅ, ਜਿਹੜਾ ਹੈ ਕਿ ਆਪਣਾ ਸੂਆ ਪੁਲੀ ਆ, ਉੱਥੋਂ ਹੁੰਦੇ ਹੋਏ ਜਿਹੜੀ ਹੈ ਕਿ ਸਰਹੰਦ ਬਾਈਪਾਸ ਨੂੰ ਉਹ ਚੜ੍ਹੇਗੀ, ਤਾਂ ਕਿ ਲੋਕਾਂ ਨੂੰ ਸ਼ਹਿਰ ਦੇ ਅੰਦਰ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਨਾ ਹੋਵੇ। ਔਰ ਇਸ ਤੋਂ ਇਲਾਵਾ ਜਿਸ ਤਰ੍ਹਾਂ ਕਿ ਠੀਕਰੀ ਵਾਲਾ ਚੌਂਕ ਹੈ, ਜਿਨ੍ਹਾਂ ਨੇ ਬਾਈਪਾਸ ਲਈ ਜਾਣਾ, ਉਹ ਠੀਕਰੀ ਵਾਲੇ ਚੌਂਕ ਤੋਂ ਫੁਹਾਰਾ ਚੌਂਕ ਹੁੰਦੇ ਹੋਏ ਔਰ ਮੋਦੀ ਕਾਲਜ ਦਾ ਚੌਂਕ ਹੈ, ਉਸ ਤੋਂ ਅੱਗੇ ਰਾਘੋ ਮਾਜਰਾ ਤੋਂ ਹੁੰਦੇ ਹੋਏ ਉਸ ਸਾਈਡ ਲਈ ਜਾਣਗੇ। ਔਰ ਇਸੇ ਤਰ੍ਹਾਂ ਹੀ ਜਿਹੜੇ ਬਾਈਪਾਸ ਦੇ ਪਿੱਛੋਂ ਕੋਈ ਮੁਹੱਲੇ ਚੋਂ ਆ ਰਿਹਾ, ਉਹ ਛਤਰੀ ਵਾਲਾ ਜਿਹੜਾ ਚੌਂਕ ਹੈ ਮਹਿਲ ਦੀ ਪਰਲੇ ਪਾਸੇ ਔਰ ਆਯੁਰਵੈਦਿਕ ਕਾਲਜ ਔਰ ਰਾਘੋ ਮਾਜਰਾ ਪੁਲੀ ਤੋਂ ਹੁੰਦੇ ਹੋਏ ਹੀ ਬਾਰ-ਬਾਰ ਜਿਹੜਾ ਉਹ ਐਂਟਰ ਹੋਣਗੇ। ਔਰ ਜਿਸ ਤਰ੍ਹਾਂ ਕਿ ਇਹ ਸਾਰਾ ਪਲਾਨ ਤਿਆਰ ਕੀਤਾ ਗਿਆ, ਜਿਸ ਦੇ ਨਾਲ ਲੋਕਾਂ ਨੂੰ ਕੋਈ ਵੀ ਜਿਹੜੀ ਆ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ।
ਸਰ, ਆਜ਼ਾਦੀ ਦਿਵਸ ਨੂੰ ਜਿਵੇਂ ਕਿ ਪੋਲੋ ਗਰਾਊਂਡ ਦੇ ਵਿੱਚ ਮਨਾਇਆ ਜਾ ਰਿਹਾ ਹੈਗਾ ਤੇ ਉਸ ਦੇ ਕੀ ਅਹ, ਕਿ ਉਸ ਤੇ ਜ- ਉਹ ਲੋਕਾਂ ਨੇ ਜਿਸ ਤਰ੍ਹਾਂ ਕਿ ਆਮ ਜਨਤਾ ਨੇ ਪਹੁੰਚਣਾ ਹੈ, ਉਹਦੇ ਉਹਨਾਂ ਵਾਸਤੇ ਵੀ ਕੋਈ ਪੁਖਤਾ ਇੰਤਜ਼ਾਮ ਕੀਤੇ ਗਏ ਨੇ, ਕਿਸ ਰੂਟ ਤੋਂ ਉਹ- ਉਹਨਾਂ ਨੂੰ ਗੇਟ ਤੋਂ ਐਂਟਰੀ ਕੀਤੀ ਜਾਵੇ?
ਦੇਖੋ, ਉਹ ਜਿਸ ਤਰ੍ਹਾਂ ਕਿ ਆਮ ਪਬਲਿਕ ਨੇ ਆਉਣਾ, ਆਮ ਪਬਲਿਕ ਲਈ ਜਿੱਦਾਂ ਫੁਹਾਰਾ ਚੌਂਕ ਤੋਂ ਹੁੰਦੇ ਹੋਏ ਔਰ ਜਿਹੜਾ ਮੋਦੀ ਕਾਲਜ ਵਾਲੀ ਸਾਈਡ ਤੇ ਜਿਹੜਾ ਗੇਟ ਹੈ, ਪਬਲਿਕ ਐਂਟਰੀ ਹੈ, ਔਰ ਉੱਥੇ ਹੀ ਜਿਹੜੇ ਆ ਆਪਣੀਆਂ ਗੱਡੀਆਂ ਜੇ ਬੱਸਾਂ 'ਚ ਆਉਣਗੇ, ਬੱਸਾਂ ਤੋਂ ਉੱਥੇ ਉਤਾਰਿਆ ਜਾਊਗਾ। ਉਸ ਤੋਂ ਬਾਅਦ ਜਿਹੜਾ ਮੋਦੀ ਕਾਲਜ ਇਹਦੇ ਬੈਕ ਸਾਈਡ ਤੇ ਜਿਹੜੀ ਆ ਪਾਰਕਿੰਗ ਇੱਧਰ ਕੀਤੀ ਗਈ ਆ। ਔਰ ਇਸ ਤੋਂ ਇਲਾਵਾ ਜੇ ਕੋਈ ਵੀ ਆਈ ਪੀ ਹੈ, ਉਹ ਠੀਕਰੀ ਵਾਲੇ ਚੌਂਕ ਤੋਂ ਹੁੰਦੇ ਹੋਏ ਜਿਹੜੇ ਉਹ ਉੱਧਰ ਐਂਟਰ ਹੋਣਗੇ। ਔਰ ਜਿਹੜੇ ਕੋਈ ਮੋਹਤਬਰ ਵਿਅਕਤੀ ਆ, ਉਹ ਜਿਹੜੇ ਐਂਟਰ ਹੋਣਗੇ, ਉਹ ਵੀ ਉੱਧਰੋਂ ਦੀ ਹੀ ਐਂਟਰ ਹੋਣਗੇ। ਜਿਸ ਤਰ੍ਹਾਂ ਕਿ ਠੀਕਰੀ ਵਾਲਾ ਚੌਂਕ ਹੋ ਗਿਆ, ਜੁਨੇਜਾ ਚੌਂਕ ਹੁੰਦੇ ਹੋਏ, ਤਾਂ ਇਸ ਸਾਈਡ ਤੋਂ ਹੀ ਵੀਆਈਪੀ ਐਂਟਰੀ ਤੋਂ ਅਗਲਾ ਗੇਟ ਜਿਹੜਾ ਹੈਗਾ ਉਹਨਾਂ ਦਾ ਹੈ ਔਰ ਉਹਨਾਂ ਦੀ ਪਾਰਕਿੰਗ ਉੱਥੇ ਕੀਤੀ ਗਈ।
ਸਰ, ਜਿਸ ਤਰ੍ਹਾਂ ਕਿ ਫੰਕਸ਼ਨ ਖਤਮ ਹੋ ਜਾਂਦਾ, ਆਜ਼ਾਦੀ ਦਿਵਸ ਮਨਾਇਆ ਜਾਂਦਾ, ਸਵੇਰੇ ਟਾਈਮਿੰਗ ਹੈਗੀ ਹੈ, ਉਸ ਤੋਂ ਬਾਅਦ ਜਿਹੜੇ ਕਿ ਆਮ ਲੋਕ ਨੇ ਜਿਹਨਾਂ ਜਾਣਾ ਜਾਂ ਵੀਆਈਪੀਸ ਨੇ ਜਾਣਾ, ਉਹਨਾਂ ਦੇ ਵੀ ਰੂਟ ਹੈਗੇ ਨੇ, ਕਿਉਂਕਿ ਅ, ਲਗਾਤਾਰ ਜਿਹੜਾ ਹੈਗਾ ਕਈ ਵਾਰ ਲੱਗ ਜਾ ਜਾਮ ਵਗੈਰਾ ਲੱਗ ਜਾਂਦਾ, ਉਸ ਨੂੰ ਫਿਰ ਕਿਸ ਤਰ੍ਹਾਂ ਮੇਨਟੇਨ ਕੀਤਾ ਜਾਏਗਾ?
ਨਹੀਂ, ਦੇਖੋ, ਉਹ ਜਿਹੜਾ ਹੈਗਾ ਅਸੀਂ ਪੂਰੇ ਜਿਹੜੇ ਆ ਟ੍ਰੈਫਿਕ ਦੇ ਪ੍ਰਬੰਧ ਕੀਤੇ ਆ, ਉਸ ਦੇ ਲਈ ਕੋਈ ਵੀ ਪ੍ਰੋਬਲਮ ਨਹੀਂ ਆਏਗੀ।
ਤੇ ਪਟਿਆਲਾ ਵਾਸੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਆਜ਼ਾਦੀ ਦਿਵਸ ਦੇ ਉੱਪਰ?
ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜੇ ਕੋਈ ਸਾਡੇ ਪੁਲਿਸ ਮੁਲਾਜ਼ਮ ਕਿਤੇ ਡਿਵਰਸ਼ਨ ਕੀਤੀ ਹੋਈ ਹੈ, ਤਾਂ ਉਹ ਜੇ ਉਹਨਾਂ ਨੂੰ ਅਪੀਲ ਕਰਦਾ ਤੇ ਉਹਨਾਂ ਨੂੰ ਉਸ ਦੀ ਗੱਲ ਮੰਨ ਲੈਣੀ ਚਾਹੀਦੀ ਹੈ, ਤਾਂ ਕਿ ਆਪਾਂ ਸਹੀ ਢੰਗ ਤੇ ਪਾਰਕਿੰਗ ਕਰਕੇ ਆਪਣਾ ਇਹ ਜਿਹੜਾ ਆਜ਼ਾਦੀ ਦਿਵਸ ਹੈ ਸਾਰੇ ਖੁਸ਼ੀ ਨਾਲ ਮਨਾਈਏ ਔਰ ਉੱਥੇ ਜਾ ਕੇ ਆਪਣਾ ਗਿੱਧਾ, ਭੰਗੜਾ ਔਰ ਜਿਹੜੇ ਸਾਰਾ ਪ੍ਰੋਗਰਾਮ ਰੱਖਿਆ ਹੈ ਉਹਨੂੰ ਪੂਰਾ ਆਨੰਦ ਲਈਏ।
ਇਹ ਸਨ DSP ਕਰਨੈਲ ਸਿੰਘ ਟ੍ਰੈਫਿਕ, ਜਿਨ੍ਹਾਂ ਨੇ ਸੁਚੇਤੇ ਰੂਪ ਨਾਲ ਜਿਹੜਾ ਹੈਗਾ ਕਿ ਅ, ਪੰਦਰਾਂ ਅਗਸਤ ਨੂੰ ਜਿਹੜਾ ਹੈਗਾ ਟ੍ਰੈਫਿਕ ਨੂੰ ਮੇਨਟੇਨ ਕਰਨ ਵਾਸਤੇ ਜਿਹੜੇ ਰੂਟ ਬਣਾਏ ਨੇ, ਉਹ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤੇ ਨੇ ਤੇ ਉਸੇ ਰੂਟਾਂ ਨੂੰ ਮੁਤਾਬਿਕ ਹੀ ਜਿਹੜੇ ਹੈਗੇ ਟ੍ਰੈਫਿਕ ਪੁਲਿਸ ਦੇ ਜਿਹੜੇ ਮੁਲਾਜ਼ਮ ਖੜੇ ਹੋਣਗੇ, ਉਹਨਾਂ ਦੇ ਅ, ਜਿਹੜਾ ਸਾ- ਅ, ਮੁਲਾਜ਼ਮ ਤੇ ਲੇਡੀਜ਼ ਦੇ ਕਾਂਸਟੇਬਲ ਜਿਹੜੇ ਖੜੇ ਹੋਣਗੇ, ਉਹਨਾਂ ਤੋਂ ਸਹਾਇਤਾ ਲੈ ਕੇ ਜਿਹੜੇ ਕਿ ਰੂਟਸ ਦੇ ਉੱਪਰ ਹੀ ਜਾਣ, ਨਾ ਹੀ ਉਹਨਾਂ ਨਾਲ ਕੋਈ ਅ, ਬਦਤਮੀਜ਼ੀ ਜਾਂ ਕੁਛ ਇਸ ਤਰ੍ਹਾਂ ਨਾਲ ਉਹਨਾਂ ਦੀ ਕਹਿ- ਉਹਨਾਂ ਦਾ ਕਹਿਣਾ ਜਿਹੜਾ ਹੈਗਾ ਉਹ ਮੰਨਿਆ ਜਾਵੇ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।